ਦੁਨੀਆ ਭਰ ਵਿੱਚ ਵਸਦੇ ਸਿੱਖ ਭਾਈਚਾਰੇ ਅਤੇ ਸਿੱਖਾਂ ਦੇ ਖੈਰਖਾਹ ਭਾਈਚਾਰਿਆਂ ਦੇ ਸਮੂਹ ਭੈਣਾਂ, ਭਰਾਵਾਂ, ਵੀਰਾਂ, ਨੌਜਵਾਨਾਂ, ਬਜ਼ੁਰਗਾਂ, ਮਾਵਾਂ ਨੂੰ ਮੇਰੇ ਵੱਲੋਂ ਦੁਆ, ਸਲਾਮ, ਪ੍ਰਣਾਮ ਦੇ ਨਾਲ ਨਾਲ ਗੁਰੂ ਦੀ ਬਖਸ਼ੀ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਜਿਹੜੇ ਜੰਗੀ ਮਹਾਜ ਦੇ ਉੱਤੇ ਬਿਨਾਂ ਹਥਿਆਰਾਂ ਤੋਂ ਖੜ੍ਹੀ ਹੈ, ਸਾਨੂੰ ਸਾਊਥ ਏਸ਼ੀਆ ਦੇ ਆਲੇ ਦੁਆਲੇ ਦੇ ਖਿੱਤਿਆਂ ਦੇ ਵਿੱਚ ਕੀ ਵਾਪਰ ਰਿਹਾ, ਉਹਨਾਂ ਵੱਲ ਥੋੜ੍ਹਾ ਥੋੜ੍ਹਾ ਧਿਆਨ ਦੇਣਾ ਪੈਣਾ। ਪੰਜਾਬ ਦੀ ਆਜ਼ਾਦੀ ਦਾ ਸੰਬੰਧ ਰੂਸ ਯੂਕਰੇਨ ਦੀ ਲੜਾਈ ਨਾਲ ਵੀ ਜੁੜਿਆ ਹੋਇਆ ਹੈ, ਗਜ਼ਾ ਅਤੇ ਇਜ਼ਰਾਈਲ, ਫਲਸਤੀਨ ਅਤੇ ਇਜ਼ਰਾਈਲ ਦੀ ਲੜਾਈ ਨਾਲ ਵੀ ਜੁੜਿਆ ਹੋਇਆ ਹੈ। ਹਾਲਾਂਕਿ ਉਹ ਲੜਾਈ ਨਹੀਂ ਹੈ, ਇਜ਼ਰਾਈਲ ਵੱਲੋਂ ਸਿੱਧੀ ਉਹਨਾਂ ਦੀ ਜੈਨੋਸਾਈਡ ਕਤਲੇਆਮ ਕੀਤਾ ਜਾ ਰਿਹਾ ਹੈ। ਇਸ ਸੋ ਕੋਲਡ ਅਖੌਤੀ ਜੰਗ ਦੇ ਖਿਲਾਫ ਚਾਈਨਾ ਥੋੜ੍ਹਾ ਥੋੜ੍ਹਾ ਬੋਲਣ ਲੱਗਾ, ਜਦ ਕਿ ਇਸ ਜੰਗ ਦੇ ਪਿੱਛੇ ਅਮਰੀਕਾ ਦਾ ਇਨਡਾਇਰੈਕਟਲੀ ਹੱਥ ਹੈ। ਇੰਝ ਕਹਿ ਲਓ ਕਿ ਅਮਰੀਕਾ ਹੀ ਰਿਮੋਟ ਹੈ ਇਜ਼ਰਾਈਲ ਦੀ ਜੰਗ ਦਾ। ਦੇਖਣ ਦਿਖਾਉਣ ਨੂੰ ਜੋ ਮਰਜ਼ੀ ਹੋਵੇ, ਮੈਂ ਇਹਨਾਂ ਆਲੋਚਨਾਵਾਂ ਤੋਂ ਪਰੇ ਰਹਿੰਦਾ ਹੋਇਆ ਆਪਣੇ ਆਪਣੀ ਗੱਲ ਨੂੰ ਅੱਗੇ ਤੋਰਾਂ। ਆਪਣੇ ਕੌਮੀ ਮਸਲਿਆਂ ਨੂੰ ਇਹਨਾਂ ਨਾਲ ਜੋੜਦਿਆਂ ਹੋਇਆਂ ਇਹਦਾ ਥੋੜ੍ਹਾ ਬਹੁਤਾ ਜੋ ਸਮਝ ਆ ਰਿਹਾ ਮੈਂ ਵਿਸਥਾਰ ਕਰਾਂ। ਰੂਸ ਨੈਟੋ ਦੇ ਖਿਲਾਫ ਸਿੱਧੀ ਲਾਲ ਲਕੀਰ ਖਿੱਚ ਰਿਹਾ। ਨੈਟੋ ਦਾ ਵੱਡਾ ਹਿੱਸਾ ਯੂਰਪੀਅਨ ਯੂਨੀਅਨ ਦੇ ਦੇਸ਼ ਹੀ ਹਨ। ਯੂਰਪੀਅਨ ਯੂਨੀਅਨ ਨੂੰ ਇਸ ਜੰਗ ਤੋਂ ਦੂਰ ਰਹਿਣ ਲਈ ਉਹ ਅੱਖਾਂ ਵਿਖਾ ਰਿਹਾ, ਪਰ ਯੂਰਪੀਅਨ ਯੂਨੀਅਨ ਜੇ ਯੂਕਰੇਨ ਦੀ ਮਦਦ ਕਰਕੇ ਯੂਕਰੇਨ ਨੂੰ ਬਚਾਉਂਦੀ ਨਹੀਂ, ਤਾਂ ਯੂਰਪ ਦਾ ਰੂਸ ਤੋਂ ਜੋ ਖਤਰਾ ਹੈ ਉਸ ਦੇ ਵਿੱਚ ਹੋਰ ਵਾਧਾ ਹੋ ਜਾਣਾ। ਕੋਈ ਵੀ ਨਹੀਂ ਚਾਹੁੰਦਾ ਕਿ ਖਤਰੇ ਨੂੰ ਵਧਾਇਆ ਜਾਵੇ, ਹਰ ਕੋਈ ਚਾਹੁੰਦਾ ਹੈ ਕਿ ਖਤਰਾ ਪਹਿਲਾਂ ਨਾਲੋਂ ਘਟੇ। ਸੰਸਾਰ ਦੇ ਹਾਲਾਤ ਗੁੰਝਲਦਾਰ ਹੋ ਰਹੇ ਆ, ਵਿਸਫੋਟਕ ਵੀ ਹੋ ਰਹੇ ਆ। ਰੂਸ ਯੂਰਪੀਅਨ ਯੂਨੀਅਨ ਤੋਂ ਡਰਦਾ ਹੋਇਆ ਉਹਨਾਂ ਨੂੰ ਦਬਕੇ ਮਾਰੀ ਜਾ ਰਿਹਾ। ਇੰਡੀਆ ਚੀਨ ਅਤੇ pakistan ਤੇ ਬੰਗਲਾਦੇਸ਼ ਤੋਂ ਡਰਦਾ ਹੋਇਆ ਸਿੱਖਾਂ ਨੂੰ ਦਬਕੇ ਮਾਰੀ ਜਾ ਰਿਹਾ। ਇਹ ਕੁਦਰਤੀ ਗੱਲ ਹੁੰਦੀ ਹੈ, ਕਿਸੇ ਵੀ ਵਿਅਕਤੀ ਦੇ ਉੱਤੇ ਜਦ ਕੋਈ ਘਰ ਦਾ ਕੋਈ ਪ੍ਰੈਸ਼ਰ ਹੋਵੇ ਜਾਂ ਕੋਈ ਸਮੱਸਿਆ ਹੋਵੇ ਤਾਂ ਨਿਆਣਿਆਂ ਨੂੰ ਘੂਰੀ ਜਾਂਦਾ ਹੁੰਦਾ। ਉਸ ਨੇ ਆਪਣੇ ਅੰਦਰ ਦੀ ਜਿਹੜੀ ਫਰਸਟ੍ਰੇਸ਼ਨ ਹੈ ਉਹਨੂੰ ਘਟਾਉਣਾ ਤਾਂ ਹੁੰਦਾ ਹੀ ਹੈ ਥੋੜ੍ਹਾ ਬਹੁਤਾ। ਚੀਨ ਅਤੇ ਅਮਰੀਕਾ ਸੰਸਾਰ ਦੀਆਂ ਦੋ ਵੱਡੀਆਂ ਧਿਰਾਂ ਨੇ, ਜੰਗੀ ਮਹਾਜ ਤੋਂ ਵੀ ਵੱਡੀਆਂ ਧਿਰਾਂ ਨੇ ਤੇ ਆਰਥਿਕ ਮਹਾਜ ਤੋਂ ਵੀ ਵੱਡੀਆਂ ਧਿਰਾਂ ਨੇ। ਰੂਸ ਇਹਨਾਂ ਦੋਹਾਂ ਦੇ ਵਿੱਚ ਵਿਚਾਲੇ ਫਸਿਆ ਹੋਇਆ। ਰੂਸ ਦੀ ਸਥਿਤੀ ਬਹੁਤੀ ਸਪਸ਼ਟ ਨਹੀਂ ਹੈ। ਅਗਰ ਇੰਡੀਆ ਦੇ ਖਿਲਾਫ ਕੋਈ ਆਫਤ ਆਣ ਪਈ ਤਾਂ ਰੂਸ ਕੋਲੋਂ ਉਹਦੀ ਮਦਦ ਬਿਲਕੁਲ ਨਹੀਂ ਹੋਣੀ, ਉਹ ਆਸ ਨਾ ਰੱਖੇ, ਕਿਉਂਕਿ ਰੂਸ ਆਪ ਖੁਦ ਇੱਕ ਮੁਸੀਬਤ ਜਿਹੜੀ ਉਹਨੇ ਆਪਣੇ ਹੱਥੀਂ ਸਹੇੜੀ ਉਹਦੇ ਵਿੱਚ ਫਸਿਆ ਹੋਇਆ, ਨਾ ਉਹ ਛੱਡਣ ਜੋਗਾ ਤੇ ਨਾ ਉਹ ਅੱਗੇ ਵਧਣ ਜੋਗਾ। ਯੂਕਰੇਨ ਨਾਲ ਮੀਟਿੰਗਾਂ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ। ਇਹ ਮੀਟਿੰਗਾਂ ਪਿਛਲੇ ਦਿਨੀ ਤੁਰਕੀ ਦੇ ਵਿੱਚ ਰੱਖੀਆਂ ਸਨ। ਜੇ ਰੂਸ ਯੂਕਰੇਨ ਦੇ ਵਿੱਚੋਂ ਪਿੱਛੇ ਹਟਦਾ ਤਾਂ ਉਸ ਦੀ ਹਾਰ ਨਿਸ਼ਚਿਤ ਹੈ। ਜੇ ਉਸ ਨੂੰ ਜਿੱਤਣਾ ਚਾਹੁੰਦਾ, ਅੱਗੇ ਵੱਧ ਕੇ ਉਸ 'ਤੇ ਕਬਜ਼ਾ ਕਰਨਾ ਚਾਹੁੰਦਾ, ਤੇ ਜਿੱਧਰ ਯੂਰਪੀਅਨ ਯੂਨੀਅਨ ਦੇ ਚੌਦਾਂ ਪੰਦਰਾਂ ਮੁਲਕ ਉਹਦੇ ਸਰ੍ਹਾਣੇ ਖੜ੍ਹੇ ਨੇ ਤੇ ਹਰੇਕ ਮੁਲਕ ਨੇ ਇੱਕ ਇੱਕ ਆਪਣੀ ਖੱਬੀ ਜੇਬ ਦੇ ਵਿੱਚ ਪਰਮਾਣੂ ਛੋਟਾ ਜਿਹਾ ਬੰਬ ਵੀ ਲੁਕੋਇਆ ਹੋਇਆ। ਪਰਮਾਣੂ ਬੰਬ ਨੂੰ ਜੇਬ ਦੇ ਵਿੱਚ ਪਾ ਕੇ ਰੱਖਣਾ ਸੁਸਾਈਡਲ ਵੇ ਆ। ਮਤਲਬ ਕਿ ਜਦੋਂ ਕਿਸੇ ਨੂੰ ਲੱਗਾ ਨਾ ਕਿ ਮੈਂ ਮਾਰੇ ਜਾਣਾ, ਤਾਂ ਉਹ ਚਲਾ ਦੇਗਾ ਵੀ ਅਗਲਾ ਵੀ ਮਾਰਿਆ ਜਾਵੇ, ਮਤਲਬ ਦੋਵਾਂ ਚੋਂ ਕੋਈ ਵੀ ਨਹੀਂ ਬਚੂਗਾ। ਇਸ ਸਥਿਤੀ ਨੂੰ ਸਪਸ਼ਟ ਕਰਨ ਵਾਸਤੇ ਮੈਂ ਇੱਕ ਤੁਹਾਨੂੰ ਸਧਾਰਨ ਜਿਹੀ ਉਦਾਹਰਨ ਦਿੰਦਾ। ਬਾਜ਼ਾਰ ਵਿੱਚ ਕੋਈ ਭੀੜ ਹੋਵੇ ਤੇ ਅਚਾਨਕ ਕਿਸੇ ਨਾਲ ਕੋਈ ਚੀਜ਼ ਟਕਰਾ ਜਾਵੇ, ਲੋਕ ਅਚਾਨਕ ਪਿਛਾਂਹ ਨੂੰ ਭੱਜਦੇ ਆ। ਜਦੋਂ ਕੋਈ ਪਿਛਾਂਹ ਨੂੰ ਭੱਜਦੇ, ਜਿਹੜੇ ਆਰਾਮ ਨਾਲ ਸ਼ਾਂਤਮਈ ਤੁਰੇ ਆਉਂਦੇ ਹੁੰਦੇ, ਉਹਨਾਂ ਵਿੱਚ ਵੱਜ ਕੇ ਉਹਨਾਂ ਨੂੰ ਵੀ ਸਿੱਟ ਦਿੰਦਾ ਥੱਲੇ। ਸੰਸਾਰ ਦੇ ਵਿੱਚ ਤੁਸੀਂ ਫੁੱਟਬਾਲ ਸਟੇਡੀਅਮਾਂ ਦੇ ਵਿੱਚ ਬਹੁਤ ਖਬਰਾਂ ਸੁਣੀਆਂ ਹੋਣੀਆਂ, ਅਚਾਨਕ ਭੱਜ ਦੌੜ ਦੇ ਵਿੱਚ ਹੀ ਸੌ ਸੌ ਬੰਦਾ ਮਰ ਜਾਂਦਾ ਹੈ। ਇਸੇ ਸਥਿਤੀ ਨੂੰ ਵਿਸਫੋਟਕ ਸਥਿਤੀ ਕਿਹਾ ਜਾਂਦਾ ਹੈ। ਸੰਸਾਰ ਵਿਸਫੋਟਕ ਸਥਿਤੀ ਦੇ ਕਿਨਾਰੇ ਤੇ ਖੜ੍ਹਾ ਹੈ। ਜੇ ਇੰਡੀਆ ਨੇ pakistan ਨਾਲ ਪੰਗਾ ਲਿਆ, ਚੀਨ ਤੇ ਬੰਗਲਾਦੇਸ਼ ਚਿਕਨ ਨੈਕ ਦੇ ਸਿਰਹਾਣੇ ਖੜ੍ਹੇ ਨੇ।
ਉਹ ਚਿਕਨ ਨੈਕ ਵਾਲੀ ਗੱਲ ਮੈਂ ਇੱਥੇ ਪਹਿਲਾਂ ਸਪਸ਼ਟ ਕਰ ਲਵਾਂ। ਇਹ ਤਿੰਨ ਪਿਛਲੇ ਤਿੰਨ ਚਾਰ ਦਿਨਾਂ ਤੋਂ ਬੰਗਲਾਦੇਸ਼ ਸਿਲੀਗੁੜੀ ਲਾਗੇ ਜਿਹੜਾ ਕੋਰੀਡੋਰ ਆ, ਲਾਂਘਾ, ਜਿਸ ਦੀ ਮਤਲਬ ਚੌੜਾਈ ਜਿਹਨੂੰ ਚਿਕਨ ਨੈਕ ਕਹਿੰਦੇ, ਉਹ ਵੱਧ ਤੋਂ ਵੱਧ ਬਾਰਾਂ ਤੋਂ ਤੇਰਾਂ ਮੀਲ ਜਾਂ ਕਿਲੋਮੀਟਰ ਇੰਨਾ ਕੁ ਚੌੜਾ ਹੈ। ਉਹ ਜਿਹੜਾ ਰਸਤਾ ਹੈ ਉਹੀ ਸੱਤ ਸਟੇਟਾਂ ਨੂੰ ਭਾਰਤ ਨਾਲ ਜੋੜਦਾ ਹੈ, ਜਿਨ੍ਹਾਂ ਵਿੱਚ ਮੇਘਾਲਿਆ, ਅਰੁਣਾਚਲ ਪ੍ਰਦੇਸ਼, ਸਿੱਕਮ, ਮਨੀਪੁਰ, ਤ੍ਰਿਪੁਰਾ, ਅਸਾਮ ਅਤੇ ਤਾਮਿਲਨਾਡੂ ਹੈ। ਇਹਨਾਂ ਸੱਤ ਸਟੇਟਾਂ ਦੇ ਨਾਲ ਦੱਖਣੀ ਬਾਹੀ ਦੇ ਉੱਤੇ ਬੰਗਲਾਦੇਸ਼ ਹੈ। ਉਹ ਚਿਕਨ ਨੈਕ ਦਾ ਜਿਹੜਾ ਲਾਂਘਾ ਬਾਰਾਂ ਤੇਰਾਂ ਮੀਲ ਕਿਲੋਮੀਟਰ ਚੌੜਾ, ਉਹਦੇ ਸਾਹਮਣੇ ਪਾਸੇ ਹੈਗਾ ਨੇਪਾਲ ਅਤੇ ਨੇਪਾਲ ਦੇ ਸੱਜੇ ਪਾਸੇ ਹੈਗਾ ਭੂਟਾਨ ਅਤੇ ਭੂਟਾਨ ਦੇ ਉਤਲੇ ਪਾਸੇ ਹੈਗਾ ਚਾਈਨਾ। ਚੀਨ ਜਿਹੜਾ ਵਾ ਇਹਨਾਂ ਸੱਤਾਂ ਸਟੇਟਾਂ ਤੋਂ ਬਾਹਰਲੀਆਂ ਤਿੰਨ ਚਾਰ ਸਟੇਟਾਂ ਦੇ ਨਾਲ ਜੁੜਦਾ ਤੇ ਸਾਰੀਆਂ ਸਟੇਟਾਂ ਆਪਸ ਵਿੱਚ ਲੈਂਡ ਲੋਕਡ ਨੇ, ਉਹਨਾਂ ਨੂੰ ਕੋਈ ਸਮੁੰਦਰ ਨਹੀਂ ਲੱਗਦਾ, ਪਰ ਉਹਨਾਂ ਦੇ ਨਾਲ ਬੰਗਲਾਦੇਸ਼ ਲੱਗਦਾ ਤੇ ਬੰਗਲਾਦੇਸ਼ ਦੇ ਪਿਛਲੇ ਪਾਸੇ ਸਮੁੰਦਰ ਹੈ। ਆ ਮਹੀਨਾ ਕੁ ਪਹਿਲਾਂ ਸ਼ਾਇਦ ਉੱਥੇ ਦਾ ਜਿਹੜਾ ਪ੍ਰਧਾਨ ਮੰਤਰੀ ਹੈ ਨਾ ਬੰਗਲਾਦੇਸ਼ ਦਾ, ਉਹਦਾ ਨਾਮ ਨਹੀਂ ਯਾਦ, ਉਸਨੇ ਚੀਨ ਨੂੰ ਸੱਦਾ ਦਿੱਤਾ ਸੀ ਵੀ ਤੂੰ ਇਹਦਾ ਕੰਟਰੋਲ ਸੰਭਾਲ, ਮੈਂ ਤੈਨੂੰ ਬੰਗਲਾਦੇਸ਼ ਦੇ ਵਿੱਚ ਦੀ ਸਮੁੰਦਰ ਨਾਲ ਲਾਂਘਾ ਦੇ ਦਿੰਦਾ, ਜਿਹੜਾ ਤੈਨੂੰ ਉੱਤੋਂ ਦੀ ਵਲ ਕੇ ਆਉਣਾ ਪੈਂਦਾ, ਸਿੱਧਾ ਸਿੱਧਾ ਇੱਧਰ ਨੂੰ ਆਪਣਾ ਸਮਾਨ ਸ਼ਿਪਾਂ ਰਾਹੀਂ ਭੇਜ। ਇਹ ਉਹਦਾ ਇਸ਼ਾਰਾ ਸਿੱਧਾ ਸਿੱਧਾ ਸੀ ਇਹਨਾਂ ਸੱਤਾਂ ਸਟੇਟਾਂ ਤੇ ਕਬਜ਼ਾ ਕਰਕੇ ਭਾਰਤ ਨਾਲੋਂ ਲਾਹ। ਇੰਡੀਆ ਨੇ ਇਹ ਉਹਦਾ ਬਿਆਨ ਜਾਂ ਖਬਰ ਸੁਣ ਕੇ ਬੜੀਆਂ ਚੀਕਾਂ ਮਾਰੀਆਂ ਸੀ। ਗੱਲ ਮੈਂ ਅਖੀਰ 'ਚ ਪੰਜਾਬ ਤੇ ਖਾਲਿਸਤਾਨ ਨਾਲ ਜੋੜਨੀ ਆ, ਧਿਆਨ ਨਾਲ ਸੁਣੀ ਜਾਣੀ। ਜਦੋਂ ਅੰਗਰੇਜ਼ ਇੰਡੀਆ ਨੂੰ ਛੱਡ ਕੇ ਗਿਆ ਸੀ, ਨਹਿਰੂ, ਗਾਂਧੀ, ਪਟੇਲ ਦੀ ਤਿੱਕੜੀ ਨੇ ਇੱਕ ਬ੍ਰਾਹਮਣ ਨੂੰ ਮਿਸਟਰ ਜਿਨਾਹ ਬਣਾਇਆ ਸੀ। ਉਸ ਦੇ ਰਾਹੀਂ ਮੁਸਲਮਾਨਾਂ ਨੂੰ ਵੱਖਰਾ pakistan ਦੀ ਮੰਗ ਕੀਤੀ ਸੀ, ਜਦੋਂ ਕਿ ਉਹਦਾ pakistan ਨਾਲ ਕੋਈ ਲੈਣ ਦੇਣ ਨਹੀਂ, ਉਹ ਹੈ ਹੀ ਕਲਕੱਤੇ ਬੰਗਾਲ ਵਾਲੇ ਪਾਸੇ ਦਾ ਸੀ। pakistan ਬਣਾਉਣ ਦਾ ਇੱਕੋ ਇੱਕ ਮਕਸਦ ਸੀ ਕਿ ਅੰਗਰੇਜ਼ ਚਲੇ ਜਾਣਾ, ਇਹ ਖਿੱਤਾ ਸਾਰਾ ਸਿੱਖਾਂ ਦਾ ਹੈ, ਕੱਲ੍ਹ ਨੂੰ ਸਿੱਖ ਮੁਸਲਮਾਨ ਰਲ ਕੇ ਕਿਤੇ ਫਿਰ ਸਾਡੇ ਤੋਂ ਅਲੱਗ ਨਾ ਹੋ ਜਾਣ। ਸਿੱਖਾਂ ਨੂੰ ਕਮਜ਼ੋਰ ਕਰਨ ਵਾਸਤੇ ਉਸਨੇ ਪੰਜਾਬ ਦੇ ਦੋ ਟੋਟੇ ਕੀਤੇ। ਜਦੋਂ ਪੰਜਾਬ ਨੂੰ ਨਾਲ ਇੱਧਰ ਰਲਾ ਲਿਆ, ਪੰਜਾਬ ਦੇ ਉੱਨੀ ਸੌ ਛਿਆਹਠ ਵਿੱਚ, ਉੱਨੀ ਸੌ ਛਪੰਜਾ ਵਿੱਚ ਦੋ ਟੋਟੇ ਫੇਰ ਲਾਏ, ਜਿਹਦੇ ਵਿੱਚੋਂ ਇੱਕ ਹਰਿਆਣਾ ਤੇ ਇੱਕ ਹਿਮਾਚਲ ਬਣਿਆ, ਯਾਨੀ ਪੰਜਾਬ ਦੇ ਕੁੱਲ ਚਾਰ ਟੋਟੇ। ਹੁਣ ਗੁਰਬਾਣੀ ਦਾ ਫਰਮਾਨ ਹੈ ਕਿ ਜੋ ਤੂੰ ਬੀਜਦਾ ਤੈਨੂੰ ਉਹੀ ਖਾਣਾ ਪੈਣਾ। ਇਹ ਜਿਹੜੇ ਭਾਰਤ ਤੇ ਇੰਡੀਆ ਦੇਸ਼ ਦੀ ਏਕਤਾ ਤੇ ਅਖੰਡਤਾ ਦੀਆਂ ਚੀਕਾਂ ਮਾਰਦੇ ਨਾ ਰਾਤ ਦਿਨ, ਕਾਸ਼ ਕਿ ਕਿਤੇ ਇਹਨਾਂ ਨੇ ਆਪਣੇ ਧਾਰਮਿਕ ਪੁਸਤਕਾਂ ਵੇਦਾਂ ਦੀ ਕਿਤੇ ਥੋੜ੍ਹੀ ਬਹੁਤੀ ਇਹਨਾਂ ਨੇ ਵੀ ਸਟੱਡੀ ਅਧਿਐਨ ਕੀਤਾ ਹੁੰਦਾ। ਸਨਾਤਨੀ ਮੱਤ ਦੇ ਵਿੱਚ ਵੀ ਲਿਖਿਆ ਹੈ ਕਿ ਜੋ ਤੁਸੀਂ ਬੀਜਦੇ ਹੋ ਫਲ ਤੁਹਾਨੂੰ ਮਿਲਦਾ ਹੈ। ਇਹਨਾਂ ਨੇ ਸਾਡੇ ਚਾਰ ਪੰਜ ਟੋਟੇ ਕਰਕੇ ਤਾਂ ਰੌਲਾ ਪਾਉਣਾ ਕੀ ਸ਼ੁਰੂ ਕੀਤਾ, ਅਖੰਡ ਭਾਰਤ, ਹਮ ਭਾਰਤ ਕੇ ਟੋਟੇ ਨਹੀਂ ਹੋਣੇ ਦੇਂਗੇ, ਇਸਕੋ ਟੂਟਨੇ ਨਹੀਂ ਦੇਂਗੇ, ਇਸਕੋ ਬਿਖਰਨੇ ਨਹੀਂ ਦੇਂਗੇ। ਓਏ ਭਲਿਓ ਮਾਨਸੋ, ਜਦ ਤੁਸੀਂ ਕਿਸੇ ਦਾ ਦੇਸ਼ ਨੂੰ ਨਿੱਕੇ ਨਿੱਕੇ ਟੋਟਿਆਂ 'ਚ ਵੰਡੋਗੇ ਤਾਂ ਤੁਹਾਡਾ ਟੋਟੇ ਕਿਉਂ ਨਹੀਂ ਹੋਊਗਾ ਭਲਾ? ਹੁਣ ਉਸ ਚਿਕਨ ਨੈਕ ਦੇ ਉੱਤੇ ਉਹ ਜਿਹੜਾ ਸੱਤ ਸਟੇਟਾਂ ਨੂੰ ਰਾਹ ਜੋੜਦਾ ਬਾਰਾਂ ਤੇਰਾਂ ਕਿਲੋਮੀਟਰ ਚੌੜਾ, ਪਿਛਲੇ ਦਿਨਾਂ 'ਚ ਲਗਾਤਾਰ ਤਿੰਨ ਦਿਨ ਬੰਗਲਾਦੇਸ਼ ਦੀਆਂ ਫੌਜਾਂ ਨੇ ਸਿਲੀਗੁੜੀ ਦੇ ਲਾਗੇ ਬਾਰਡਰ ਦੇ ਉੱਤੇ, ਉੱਥੇ ਸ਼ਾਇਦ ਕੋਈ ਦਰਿਆ ਵੀ ਹੈਗਾ, ਫੌਜੀ ਮਸ਼ਕਾਂ ਕੀਤੀਆਂ ਨੇ, ਡਰਿੱਲਾਂ ਕੀਤੀਆਂ ਨੇ, ਜਿਸ ਵਿੱਚ ਪੈਦਲ ਫੌਜ, ਤੋਪਖਾਨਾ, ਬਖਤਰਬੰਦ ਕੋਰ, ਪੈਰਾਮਿਲਟਰੀ ਹਵਾਈ ਸੈਨਾ ਤੇ ਹਵਾਈ ਖਤਰਿਆਂ ਤੋਂ ਬਚਣ ਤੇ ਮਾਰਨ ਵਾਸਤੇ ਜਿਹੜਾ ਇੱਕ ਸਿਗਨਲ ਸਿਸਟਮ ਹੁੰਦਾ ਜਿਹੜਾ ਅੱਜ ਕੱਲ੍ਹ, ਉਹ ਸਾਰਾ ਇਹਨਾਂ ਨੇ ਤਾਇਨਾਤ ਕੀਤਾ ਸੀ ਉੱਥੇ। ਇੰਡੀਆ ਨੂੰ ਆਪਣੇ ਡਰੋਂ ਇਹਨਾਂ ਦੇ ਪੈਰਾਂ ਹੇਠੋਂ ਹੁਣ ਜ਼ਮੀਨ ਖਿਸਕ ਰਹੀ ਆ। ਇਹਨਾਂ ਨੇ ਬੰਗਲਾਦੇਸ਼ ਦੇ ਵਪਾਰ ਉੱਤੇ ਜ਼ਮੀਨੀ ਰਾਹ ਦੇ ਉੱਤੇ ਪਾਬੰਦੀ ਲਾ ਦਿੱਤੀ ਹੈ ਕਿ ਤੁਸੀਂ ਇਸ ਰਾਹੀਂ ਆਪਣਾ ਵਪਾਰ ਨਹੀਂ ਕਰਨਾ, ਤੁਸੀਂ ਕਿਰਪਾ ਕਰਕੇ ਸਮੁੰਦਰ ਰਾਹੀਂ, ਸ਼ਿਪ ਰਾਹੀਂ ਆਣ ਕੇ ਸਾਡੇ ਨਾਲ ਵਪਾਰ ਕਰੋ। ਉਸ ਦੀ ਵਜ੍ਹਾ ਤਾਂ ਸਪਸ਼ਟ ਹੀ ਹੈ, ਕਿਤੇ ਜ਼ਮੀਨੀ ਇਹਨਾਂ ਦੇ ਜਿਹੜੇ ਆਪਣੇ ਕੰਮ ਕਰਨ ਵਾਲੇ ਬੰਦੇ ਨੇ, ਵਪਾਰ ਕਰਨ ਵਾਲੇ, ਜਿਹੜੇ ਸ਼ਿਪ ਚਲਾਉਣ ਵਾਲੇ, ਕਿਤੇ ਪ੍ਰਾਈਵੇਟ ਫੌਜੀ ਨਾ ਹੋਵੇ, ਉਹਨਾਂ ਤੋਂ ਡਰਦਿਆਂ ਇਹਨਾਂ ਨੇ ਇਹ ਫੈਸਲਾ ਲਿਆ ਹੈ। ਇਸ ਗੱਲ ਦਾ ਵੀ ਖਦਸ਼ਾ ਕੀਤਾ ਜਾ ਰਿਹਾ ਕਿ ਸ਼ਾਇਦ ਉਹਨਾਂ ਡਰਿੱਲਾਂ ਦੇ ਵਿੱਚ ਲੁਕਵੇਂ ਭੇਸ ਦੇ ਵਿੱਚ ਚਾਈਨੀਜ਼ ਮਿਲਟਰੀ ਵੀ ਹੋਵੇ। ਪਰ ਇਹ ਜਿਹੜੀਆਂ ਡਰਿੱਲਾਂ ਹੋ ਰਹੀਆਂ, ਇਹ ਵੀ ਬਿਲਕੁਲ ਜਿੱਦਾਂ ਇਜ਼ਰਾਈਲ ਨੂੰ ਹਮਾਇਤ ਹੈ ਨਾ ਅਮਰੀਕਾ ਦੀ ਤੇ ਉਹ ਕੰਮ ਕਰ ਰਿਹਾ, ਇਸੇ ਤਰ੍ਹਾਂ ਹੁਣ ਬੰਗਲਾਦੇਸ਼ ਨੂੰ ਵੀ ਪੂਰੀ ਹਮਾਇਤ ਹੈ ਚੀਨ ਦੀ। pakistan ਨਾਲ ਤਾਂ ਖੁੱਲ੍ਹੇਆਮ ਹੀ ਹਮਾਇਤ ਹੈ। ਭਾਰਤ ਹੁਣ ਆਪਣੇ ਪੱਛਮੀ ਤੇ ਉੱਤਰੀ ਬਾਹੀ ਵਾਲੇ ਪਾਸਿਓਂ ਬਿਲਕੁਲ pakistan ਵੱਲੋਂ ਘਿਰਿਆ ਹੋਇਆ ਹੈ, ਉੱਤਰ ਵਾਲੇ ਪਾਸਿਓਂ ਤੇ ਉੱਤਰ ਪੂਰਬ ਵਾਲੇ ਪਾਸਿਓਂ ਚੀਨ ਨੇ ਘੇਰਿਆ ਹੋਇਆ ਤੇ ਪੂਰਬ ਵਾਲੇ ਪਾਸਿਓਂ ਬੰਗਲਾਦੇਸ਼ ਨੇ ਘੇਰਿਆ ਹੋਇਆ, ਦੱਖਣ ਵਾਲੇ ਪਾਸੇ ਸਮੁੰਦਰ ਹੈ। ਸਿੱਖਾਂ ਨਾਲ ਪੰਗੇ ਵੱਖਰੇ ਤੇ ਬਾਕੀ ਦੀਆਂ ਘੱਟ ਗਿਣਤੀਆਂ ਨਾਲ ਪੰਗੇ ਵੱਖਰੇ, ਪਰ ਘੱਟ ਗਿਣਤੀਆਂ ਵਿੱਚੋਂ ਜੇ ਇਹਨੂੰ ਖਤਰਾ ਹੈ ਤਾਂ ਸਿਰਫ ਸਿੱਖਾਂ ਤੋਂ ਹੀ ਹੈ। ਜੇ ਜੰਗ pakistan ਨਾਲ ਛਿੜੀ ਤਾਂ ਚੀਨ ਨੇ ਪਿੱਛੋਂ ਆਣ ਕੇ ਕਾਦਰ ਤੋਂ ਫੜ ਲੈਣਾ, ਜੇ ਬੰਗਲਾਦੇਸ਼ ਨਾਲ ਲੜੇ ਤੇ ਚੀਨ ਨੇ ਇਹਦਾ ਸਿੱਧਾ ਹੀ ਮੂੰਹ ਭੰਨਣਾ, ਉਹ ਸੱਤ ਸਟੇਟਾਂ ਸਾਂਭਣ ਲਈ। ਇਸ ਦੇ ਨਾਲ ਜੁੜਦੀ ਕੱਲ੍ਹ ਪਰਸੋਂ ਦੀ ਖਬਰ ਹੈ, ਅਫਗਾਨਿਸਤਾਨ, pakistan ਅਤੇ ਚੀਨ ਦਾ ਗ੍ਰਹਿ ਵਿਭਾਗ ਤਿੰਨਾਂ ਦੀ ਬੀਜਿੰਗ ਦੇ ਵਿੱਚ ਮੀਟਿੰਗ ਹੋਈ ਹੈ। ਉਹਨਾਂ ਨੇ ਸੁਰੱਖਿਆ ਤੇ ਵਪਾਰ ਨਾਲ ਸੰਬੰਧਿਤ ਗੱਲਬਾਤ ਕੀਤੀ ਹੈ। ਇਹ ਜਿਹੜੀਆਂ ਅਚਨਚੇਤੀ ਮੀਟਿੰਗਾਂ ਹੋਣੀਆਂ ਸ਼ੁਰੂ ਹੋਈਆਂ, ਇਹ pakistan ਵੱਲੋਂ ਭਾਰਤ ਨੂੰ ਸਫਾਰਤੀ ਢੰਗ ਨਾਲ ਜਿਹੜੀ ਅੱਤਵਾਦ ਦੀ ਇਲਜ਼ਾਮ ਤਰਾਸ਼ੀ ਕੀਤੀ ਜਾ ਰਹੀ ਹੈ, ਉਸ ਪੱਖ ਤੋਂ ਘੇਰਨਾ ਚਾਹੁੰਦਾ ਹੈ। ਅਮਰੀਕਾ ਨੇ ਟੈਰਿਫ ਦੇ ਮਾਮਲੇ 'ਚ ਘੇਰਿਆ ਹੋਇਆ, ਜ਼ੀਰੋ ਜ਼ੀਰੋ ਟੈਰਿਫ, ਨਾ ਕਹਿੰਦਾ ਮੈਂ ਲਾਊਂ ਨਾ ਤੂੰ ਲਾ। ਪਹਿਲਾਂ ਭਾਰਤ ਅਮਰੀਕਾ ਦੀਆਂ ਚੀਜ਼ਾਂ 'ਤੇ ਟੈਰਿਫ ਲਾਉਂਦਾ ਸੀ, ਹੁਣ ਉਹਨੂੰ ਇਸ ਪਾਲਿਸੀ ਦੇ ਅਧੀਨ ਉਹ ਛੱਡਣਾ ਪੈ ਗਿਆ, ਉਸ ਵਿੱਚ ਵੀ ਉਹਨੂੰ ਘਾਟਾ ਪੈ ਗਿਆ। ਜਦੋਂ ਮਿਸਲਾਂ ਸਥਾਪਿਤ ਹੋਈਆਂ ਤੇ ਮਿਸਲਾਂ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਵੱਡਾ ਰਾਜ ਸਥਾਪਿਤ ਹੋਇਆ, ਤਾਂ ਮੁਗਲ ਸਰਕਾਰ ਜਿਹੜੀ ਸਭ ਤੋਂ ਵੱਡੀ ਸਿੱਖਾਂ ਦੀ ਉਸ ਵੇਲੇ ਦੁਸ਼ਮਣ ਸੀ, ਸਣੇ ਇਹ ਹਿੰਦੂ ਪਹਾੜੀ ਰਾਜਿਆਂ, ਜਦੋਂ ਇਹਨਾਂ ਨੂੰ ਅਫਗਾਨ ਤੇ ਈਰਾਨ ਨੇ ਹਮਲਿਆਂ ਰਾਹੀਂ ਕਮਜ਼ੋਰ ਕੀਤਾ ਤੇ ਤਾਂ ਸਿੱਖਾਂ ਦੇ ਉਦੋਂ ਪੈਰ ਲੱਗੇ। ਸਥਿਤੀ ਬੜੀ ਸਪਸ਼ਟ ਹੈ, ਐ ਬਿਲਕੁਲ ਸਾਹਮਣੇ ਦਿਸ ਰਿਹਾ, ਉਸੇ ਹੀ ਬਿਲਕੁਲ ਤਰਜ਼ ਦੇ ਉੱਤੇ ਹੁਣ ਸਭ ਕੁਝ ਵਾਪਰ ਰਿਹਾ ਅਤੇ ਭਾਰਤ ਦੀ ਘੇਰਾਬੰਦੀ ਹੋ ਰਹੀ ਹੈ। ਬਿਲਕੁਲ ਇੰਜ ਕਹਿ ਲਓ ਕਿ ਜਿਵੇਂ ਮੁਗਲਾਂ ਦੀ ਘੇਰਾਬੰਦੀ ਹੋਈ ਸੀ ਨਾ, ਉਸੇ ਤਰੀਕੇ ਹੁਣ ਇਹਨਾਂ ਦੀ ਘੇਰਾਬੰਦੀ ਹੋ ਰਹੀ ਹੈ। ਹੁਣ ਰੋਜ਼-ਰੋਜ਼ ਇਹਨਾਂ ਦੀਆਂ ਜਿਹੜੀ ਸਿਆਸੀ ਕਾਰਵਾਈਆਂ ਨੇ ਨਾ, ਜਦੋਂ ਆਪਾਂ ਇਹਨਾਂ ਦੀ ਸਿਆਸਤ ਦੀ ਗੱਲ ਕਰਦੇ ਹਾਂ ਤਾਂ ਉਹਦਾ ਮਤਲਬ ਸਿੱਧਾ ਨਿਕਲਦਾ ਤਾਂ ਸਾਜ਼ਿਸ਼। ਇਹਨਾਂ ਦੀ ਸਾਜ਼ਿਸ਼ ਹੀ ਸਿਆਸਤ ਹੈ, ਇਹਨਾਂ ਦੀ ਸਿਆਸਤ ਹੀ ਸਾਜ਼ਿਸ਼ ਹੈ। ਹੁਣ ਡੋਵਾਲ ਅਤੇ ਜੈ ਸ਼ੰਕਰ ਦੀਆਂ ਰਾਤ ਦੀਆਂ ਨੀਂਦਾਂ ਉੱਡੀਆਂ ਹੋਈਆਂ ਨੇ। ਪੂਰਬ ਵਾਲੇ ਪਾਸੇ ਬੰਗਲਾਦੇਸ਼ ਡਰਿੱਲਾਂ ਕਰਨ ਲੱਗਿਆ, ਪੱਛਮ ਵਾਲੇ ਪਾਸੇ ਤੇ ਉੱਤਰ ਵਾਲੇ ਪਾਸੇ ਸਾਂਝੀ ਵਾਹੀ ਦੇ ਵਿੱਚ pakistan ਡਰਿੱਲਾਂ ਕਰਨ ਲੱਗਿਆ। ਤੇ ਸਿੱਖਾਂ ਦੀਆਂ ਡਰਿੱਲਾਂ ਤੁਹਾਨੂੰ ਪਤਾ ਹੀ ਹੈ ਰੈਫਰੈਂਡਮ ਨਾਲ ਪੂਰੀ ਦੁਨੀਆ 'ਚ ਚੱਲਣ ਡਈਆਂ। ਕਹਿੰਦੇ ਜਦੋਂ ਮੁਸੀਬਤ ਆਉਂਦੀ ਹੈ ਇਕੱਲੀ ਨਹੀਂ ਆਉਂਦੀ, ਇਹ ਪੰਜ ਸੱਤ ਮੁਸੀਬਤਾਂ ਨਾਲ ਲੈ ਕੇ ਆਉਂਦੀ ਹੈ। ਸਾਡਾ ਦੁਸ਼ਮਣ ਮੁਸੀਬਤਾਂ ਦੇ ਵਿੱਚ ਘਿਰਿਆ ਹੈ। ਸਾਡਾ ਦੁਸ਼ਮਣ ਤਾਂ ਕਹਿਣਾ ਪੈਂਦਾ ਕਿ ਉਸਨੇ ਸਾਨੂੰ ਦੁਸ਼ਮਣ ਮੰਨਿਆ ਹੋਇਆ, ਇਸ ਕਰਕੇ ਜਦੋਂ ਇੱਕ ਨੇ ਮੰਨ ਲਿਆ ਤਾਂ ਫਿਰ ਸਾਡਾ ਤਾਂ ਆਪਣੇ ਆਪ ਹੀ ਹੋ ਗਿਆ ਨਾ। ਕਹਿੰਦੇ ਜਦ ਲੋਹਾ ਗਰਮ ਹੋਵੇ ਨਾ, ਸੱਟ ਉਦੋਂ ਮਾਰੋ, ਲੋਹਾ ਉਦੋਂ ਹੀ ਮੋਲਡ ਹੁੰਦਾ, ਉਦੋਂ ਹੀ ਉਹ ਟੇਢਾ ਵਿੰਗਾ ਹੁੰਦਾ ਹੈ। ਇਸ ਸਮੇਂ ਦੇ ਵਿੱਚ ਸਿੱਖਾਂ ਨੂੰ ਆਪਣੇ ਗੁਰਦੁਆਰਿਆਂ ਦੇ ਆਲੇ ਦੁਆਲੇ ਘੁੰਮਣ, ਸ਼੍ਰੋਮਣੀ ਕਮੇਟੀ ਦੇ ਆਲੇ ਦੁਆਲੇ ਘੁੰਮਣ ਦੀ ਬਜਾਏ, ਆਪਸੀ ਬਿਆਨਬਾਜ਼ੀਆਂ ਤੇ ਜਥੇਬੰਦੀਆਂ ਵਿੱਚ ਉਲਝਣ ਦੀ ਬਜਾਏ ਇਕਮੁੱਠ ਹੋ ਕੇ ਨਵੀਆਂ ਸਫਬੰਦੀਆਂ ਕਰਨੀਆਂ ਚਾਹੀਦੀਆਂ ਨੇ, ਨਵੀਆਂ ਵਿਉਂਤਬੰਦੀਆਂ ਤੇ ਰਣਨੀਤੀਆਂ ਘੜਨੀਆਂ ਚਾਹੀਦੀਆਂ ਨੇ। ਕੋਈ ਪਤਾ ਨਹੀਂ ਵੀਹ ਸੌ ਛੱਬੀ, ਵੀਹ ਸੌ ਸਤਾਈ, ਵੀਹ ਸੌ ਅਠਾਈ, ਵੀਹ ਸੌ ਉਨੱਤੀ, ਵੀਹ ਸੌ ਤੀਹ, ਇਹਦੇ ਸਾਰਿਆਂ ਪੰਜਾਂ ਚੌਂ ਸਾਲਾਂ ਦੇ ਵਿੱਚੋਂ ਕਿਹੜੇ ਸਾਲ ਦੇ ਵਿੱਚ khalistan ਬਣ ਜਾਣਾ।
ਲੋੜ ਹੈ ਕਿ ਉਸ ਦੀ ਤਿਆਰੀ ਆਰੰਭੀ ਜਾਵੇ। ਹੁਣ ਇੰਡੀਆ ਨੂੰ ਇਹ ਸਲਾਹਾਂ ਦੇਣ ਦੀ ਲੋੜ ਨਹੀਂ ਕਿ ਸਾਨੂੰ ਆਪਣੀਆਂ ਫੌਜਾਂ ਤਕੜੀਆਂ ਕਰਨੀਆਂ ਚਾਹੀਦੀਆਂ। ਹੁਣ ਅਰਦਾਸ ਕਰੋ ਕਿ ਦੁਸ਼ਮਣ ਦੀਆਂ ਫੌਜਾਂ ਕਮਜ਼ੋਰ ਹੋਣ। ਜਿਸ ਨੇ ਪੰਜਾਬ ਦੇ ਟੋਟੇ ਕੀਤੇ ਆ ਨਾ ਪੰਜ, ਉਸ ਦੇ ਪੰਜ ਤਿਆਂ ਪੰਦਰਾਂ, ਉਹਦੇ ਪੰਦਰਾਂ ਟੋਟੇ ਹੋਣ, ਇਸ ਚੀਜ਼ ਦੀ ਅਰਦਾਸ ਕਰੋ। ਅਤੇ ਇਹ ਹੋਣੇ ਵੀ ਆ, ਇਹ ਨਹੀਂ ਕਿ ਹੋਣੇ ਨਹੀਂ, ਇਹ ਅਵਸ਼ ਹਰ ਹਾਲਤ ਸੌ ਵਿੱਚੋਂ ਦੋ ਸੌ ਪਰਸੈਂਟ ਹੋਣਗੇ। ਹੁਣ ਇਹਨਾਂ ਹਾਲਾਤਾਂ ਦੇ ਵਿੱਚ ਅੰਤਰਰਾਸ਼ਟਰੀ ਤੌਰ ਤੇ ਇੱਕ ਮੁਲਕ ਨੂੰ ਧੱਕਾ ਵੱਜਾ, ਉਹਨੇ ਦੂਜੇ ਨੂੰ ਮਾਰ ਦੇਣਾ, ਦੂਜੇ ਨੂੰ ਤੀਜੇ ਨੂੰ, ਤੇ ਇਹ ਲੜਾਈ ਚਾਰ ਚੁਫੇਰੇ ਛਿੜ ਪੈਣੀ। ਜੇ ਚੀਨ ਇਜ਼ਰਾਈਲ ਦੇ ਖਿਲਾਫ ਬੋਲਦਾ ਤਾਂ ਅਮਰੀਕਾ ਦੇ ਕੰਨ ਆਪਣੇ ਆਪ ਖੜ੍ਹੇ ਹੋਣੇ। ਜੇ ਚੀਨ pakistan ਦੇ ਪਿੱਛੇ ਖੜ੍ਹਦਾ, ਇੰਡੀਆ ਦੇ ਕੰਨ ਖੜ੍ਹੇ ਹੋਣੇ। ਜੇ ਯੂਰਪੀਅਨ ਯੂਨੀਅਨ ਯੂਕਰੇਨ ਵਾਲੇ ਪਾਸੇ ਖੜ੍ਹਦੀ ਹੈ ਤਾਂ ਰਸ਼ੀਆ ਦੇ ਕੰਨ ਖੜ੍ਹੇ ਹੋਣੇ। ਚੀਨ ਨਾਲ ਜੁੜਿਆ ਹੋਇਆ ਰਸ਼ੀਆ, ਰਸ਼ੀਆ ਨਾਲ ਜੁੜਿਆ ਹੋਇਆ ਯੂਰਪ, ਚੀਨ ਨਾਲ ਜੁੜਿਆ ਹੋਇਆ ਬੰਗਲਾਦੇਸ਼, ਚੀਨ ਨਾਲ ਜੁੜਿਆ ਹੋਇਆ ਸੱਤ ਸਟੇਟਾਂ, ਚੀਨ ਨਾਲ ਜੁੜਿਆ ਹੋਇਆ ਇੰਡੀਆ, ਚੀਨ ਦੇ ਨਾਲ ਜੁੜਿਆ ਹੋਇਆ pakistan, ਤਾਂ ਉਹਨਾਂ ਦੇ ਨਾਲ ਹੀ ਅਫਗਾਨਿਸਤਾਨ ਹੈ। ਇਸ ਸਾਰੇ ਨਕਸ਼ੇ ਨੂੰ ਜੇ ਆਪਾਂ ਆਪਣੇ ਦਿਮਾਗ ਦੇ ਵਿੱਚ ਬਿਠਾਈਏ ਤਾਂ ਏਸ਼ੀਆ ਤੇ ਯੂਰਪ ਦੇ ਵਿੱਚ ਵੱਡੀ ਉਥਲ-ਪੁਥਲ ਹੋਣ ਦੀ ਸੰਭਾਵਨਾ ਹੈ। pakistan, ਬੰਗਲਾਦੇਸ਼, ਚੀਨ ਤੇ ਭਾਰਤ ਦਾ ਆਪਸ ਵਿੱਚ ਕਦੇ ਵੀ ਖੜਕ ਸਕਦੀ, ਇਕੱਠਿਆਂ ਦੀ ਖੜਕ ਸਕਦੀ। ਸਿੱਖ ਫੌਜੀ ਪਹਿਲਾਂ ਇਹਦੀ ਸਪੋਰਟ ਤੋਂ ਪਿੱਛੇ ਹਟ ਗਏ, ਸਿੱਖਾਂ ਨੂੰ ਪਹਿਲਾਂ ਇਹਨੇ ਆਪਣੇ ਖਿਲਾਫ ਖੜ੍ਹਾ ਕੀਤਾ। pakistan ਅਤੇ ਭਾਰਤ, ਇੰਡੀਆ ਦਾ ਜਿਹੜਾ ਆਪਸ ਵਿੱਚ ਸੀਜ਼ ਫਾਇਰ ਹੋਇਆ, ਇਹ ਜਸਟ ਇੱਕ ਸੀਜ਼ ਫਾਇਰ ਹੈ, ਜੰਗਬੰਦੀ ਹੈ ਛੋਟੀ ਜਿਹੀ, ਇਹ ਪਤਾ ਨਹੀਂ ਜੰਗਬੰਦੀ ਕਿਦਣ ਟੁੱਟ ਜੇ, ਕਿਉਂਕਿ ਵਿਪਰ ਨੂੰ ਖੁਰਕ ਹੁੰਦੀ ਰਹਿਣੀ ਆ। ਉਹਦੀ ਹੁਣ ਬੇਇੱਜ਼ਤੀ ਬਹੁਤ ਹੋਈ ਸੰਸਾਰ ਪੱਧਰ 'ਤੇ, ਉਸ ਬੇਇੱਜ਼ਤੀ ਨੂੰ ਇੱਜ਼ਤ ਵਿੱਚ ਬਦਲਣ ਲੱਗੇ ਨੇ ਆਪਣੀ ਹੋਰ ਬੇਇੱਜ਼ਤੀ ਕਰਵਾ ਲੈਣੀ ਹੈ। ਉਹਨੇ pakistan ਨਾਲ ਲੜਨਾ ਲੜਨਾ ਜੋ ਮਰਜ਼ੀ ਹੋ ਜਾਏ, ਜਦੋਂ ਉਹਦੇ ਨਾਲ ਲੜ ਪਿਆ ਚੀਨ ਨੇ ਇਨਵੋਲਵ ਹੋਣਾ ਹੀ ਹੋਣਾ। ਇਸੇ ਸਥਿਤੀ ਦੇ ਵਿੱਚੋਂ ਸਾਡਾ khalistan ਨਿਕਲ ਕੇ ਬਾਹਰ ਆ ਜਾਣਾ। ਪਰ ਸਾਡੇ ਪੰਜਾਬ ਦੇ ਵਿੱਚ ਬੈਠੇ ਜਿਹੜੇ ਅਖੌਤੀ ਲੀਡਰ ਨੇ, ਉਹ ਬਾਦਲਾਂ ਨੂੰ ਹੁਣ ਪੰਥ ਦੇ ਗਲੋਂ ਲਾਹਤਾ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਗਲੋਂ ਲਾਹਤਾ, ਫਲਾਣਾ ਜਥੇਦਾਰ ਵੀ ਗਲੋਂ ਲਾਹਤਾ। ਜਦ ਤੱਕ ਇੰਡੀਆ ਤੁਹਾਡੇ ਗਲੋਂ ਨਹੀਂ ਨਾ ਲਹਿੰਦਾ, ਕੋਈ ਮਸਲਾ ਹੱਲ ਨਹੀਂ ਹੋਣਾ। ਜਦੋਂ ਇੰਡੀਆ ਸਾਡੇ ਗਲੋਂ ਲਹਿ ਗਿਆ, ਜਿਹੜੇ ਅਖੌਤੀ ਲੀਡਰ ਆ ਨਾ, ਇਹਨਾਂ ਨੂੰ ਗਲੋਂ ਲਾਹੁਣ ਵਾਸਤੇ ਸਿਰਫ ਇੱਕ ਮਿੰਟ ਚਾਹੀਦਾ। ਆ ਜਿੰਨੇ ਕਾਂਗਰਸੀ ਤੇ ਭਾਜਪਾਈ ਜਿਹੜੇ ਸਿੱਖ ਪੱਗਾਂ ਬੰਨ੍ਹ ਕੇ ਤੁਰੇ ਫਿਰਦੇ ਇੱਧਰਲੇ ਪਾਸੇ, ਇੱਕ ਉਹ ਬੇਅੰਤ ਸਿੰਘ ਦਾ ਪੋਤਾ ਹੀ ਨਹੀਂ ਮਾਣ, ਰਾਜੇ ਵੜਿੰਗ ਵਰਗੇ ਤੇ ਹੋਰ ਕਈ ਹੈਗੇ ਨੇ। ਆਜ਼ਾਦ ਹੁੰਦਿਆਂ ਹੀ ਇਹ ਤਾਂ ਸਾਡੇ ਵਾਸਤੇ ਕੁੱਕੜ ਤੇ ਕੁਕੜੀਆਂ ਤੋਂ ਵੱਧ ਇਹਨਾਂ ਦੀ ਕੋਈ ਹੈਸੀਅਤ ਨਹੀਂ। ਦੇਖਿਓ ਇਹਨਾਂ ਨੂੰ ਕਿੱਦਾਂ ਫੜ ਫੜ ਕੇ ਖੰਭਾਂ ਤੋਂ ਅਸੀਂ ਨਾ ਆਲਿਆਂ ਦੇ ਵਿੱਚ ਤਾੜਦੇ ਹਾਂ ਦੁਬਾਰਾ। ਮੈਂ ਅੱਜ ਦੀ ਜਿਹੜੀ ਇਹ ਸਥਿਤੀ ਹੈ ਤੁਹਾਡੇ ਨਾਲ ਤਾਂ ਸਪਸ਼ਟ ਕੀਤੀ ਹੈ, ਇਹ ਨਹੀਂ ਕਿ ਤੁਹਾਨੂੰ ਨਹੀਂ ਪਤਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਹੋ ਸਕਦਾ ਪਰ ਕਈਆਂ ਨੂੰ ਨਾ ਪਤਾ ਹੋਵੇ, ਇਸ ਕਰਕੇ ਇਹ ਗੱਲ ਦੱਸਣੀ ਜ਼ਰੂਰੀ ਹੁੰਦੀ ਹੈ। ਅਸੀਂ ਅਚਾਨਕ ਹੀ ਬਹੁਤ ਵੱਡੀ ਖੁਸ਼ੀ 'ਚ ਆਣ ਕੇ ਤੇ ਉੱਚੀ ਉੱਚੀ ਨਾਅਰੇ ਤੇ ਜੈਕਾਰੇ ਛੱਡਣ ਲੱਗ ਪੈਂਦੇ ਹਾਂ। ਜੇ ਦੋ ਚਾਰ ਦਿਨ ਕੋਈ ਢਹਿੰਦੀ ਕਲਾ ਵਾਲੀ ਖਬਰ ਆ ਗਈ ਤਾਂ ਅਸੀਂ ਬਿਲਕੁਲ ਮਾਯੂਸ ਹੋ ਕੇ ਰੋਣ ਵਰਗਾ ਮੂੰਹ ਕਰ ਲੈਣਾ, ਲੈ ਵੀ ਲੱਗਦਾ ਹੁਣ ਸਾਡਾ ਕੁਛ ਬਣਨਾ ਨਹੀਂ। ਇਹ ਜਿਹੜੇ ਦੁਨੀਆ ਦੇ ਹਾਲਾਤ ਆ, ਇਹਨਾਂ ਨੂੰ ਕੋਈ ਹੈ ਕੋਈ ਮੰਤਰ ਮਾਰ ਕੇ ਮਤਲਬ ਜਿਹੜਾ ਰਾਤੋਂ ਰਾਤ ਠੀਕ ਕਰ ਦੇ? ਇਹ ਲੜਾਈਆਂ ਨਾਲ ਹੀ ਸਿੱਧੇ ਹੋਣੇ ਨੇ, ਹੋਰ ਕੋਈ ਤਰੀਕਾ ਨਹੀਂ। ਖੱਦਰ ਦੇ ਕੱਪੜੇ ਦੇ ਵਿੱਚ ਵੱਟ ਪੈ ਜਾਣ ਨਾ ਵੱਟ, ਉੱਤੇ ਤੱਤੀ ਪ੍ਰੈਸ ਲਾਉਣ ਤੋਂ ਬਗੈਰ ਉਹ ਕਦੇ ਵੱਟ ਨਹੀਂ ਨਿਕਲਦੇ, ਜਿੰਨਾ ਮਰਜ਼ੀ ਜ਼ੋਰ ਲਾ ਲਿਓ। ਇਸ ਦੁਨੀਆ ਦੀ ਰਾਜਨੀਤੀ ਦੇ ਵਿੱਚ ਬਿਲਕੁਲ ਖੱਦਰ ਵਾਲੇ ਵੱਟ ਪਏ ਹੋਏ ਆ। ਜਿਨ੍ਹਾਂ ਦੇ ਕੋਲ ਰਾਜ ਆ ਉਹ ਦੂਜਿਆਂ ਨੂੰ ਧੱਕੇ ਨਾਲ ਹੀ ਧੱਕੀ ਫਿਰਦੇ ਨੇ। ਜਿਨ੍ਹਾਂ ਕੋਲ ਰਾਜ ਹੈ ਨਹੀਂ, ਚਲੋ ਉਹਨਾਂ ਨੇ ਤਾਂ ਕੁੱਟ ਖਾਣੀ ਆ। ਜਿਨ੍ਹਾਂ ਕੋਲ ਰਾਜ ਹੈਗਾ ਨਾ, ਉਹ ਕਹਿੰਦੇ ਅਸੀਂ ਆਪਣੇ ਰਾਜ ਨੂੰ ਵੱਡਾ ਕਰ ਲਈਏ। ਜਿਹਦੇ ਕੋਲ ਰਾਜ ਵੱਡਾ ਵਾ ਉਹ ਕਹਿੰਦਾ ਹੋਰ ਵੱਡਾ ਕਰ ਲਈਏ। ਇਹ ਜਿਹੜੀ ਤ੍ਰਿਸ਼ਨਾ ਨਾ, ਇਹ ਤ੍ਰਿਸ਼ਨਾ ਇਹ ਤ੍ਰਿਸ਼ਨਾ ਹੀ ਕਾਲ ਆ। ਇਹ ਤ੍ਰਿਸ਼ਨਾ ਹੀ ਸਭ ਮਸਲਿਆਂ ਦੀ ਤੇ ਕਲੇਸ਼ਾਂ ਦੀ ਜੜ੍ਹ ਹੈ। ਜੇ ਘਰ ਤੋਂ ਆਪਾਂ ਗੱਲ ਸ਼ੁਰੂ ਕਰੀਏ, ਜਿੱਦਾਂ ਇੰਡੀਆ ਕੋਈ ਛੋਟਾ ਜਿਹਾ ਤਾਂ ਹੈ ਨਹੀਂ ਸੀ, ਕਿੱਡਾ ਕੁ ਵੱਡਾ ਖੁੱਲ੍ਹਾ ਸੀ।
ਇਸ ਨੂੰ ਵਿਕਸਿਤ ਕਰਨ ਦੀ ਬਜਾਏ ਪਹਿਲਾਂ ਹੀ ਡਰ ਪੈ ਗਿਆ ਵੀ ਕਿਤੇ ਸਿੱਖ ਨਾ ਤੋੜ ਦੇਣ, ਇਹਨਾਂ ਨੂੰ ਦੱਬ ਲਓ, ਇਹਨਾਂ ਦਾ ਪਾਣੀ ਖੋਹ ਲਓ, ਇਹਨਾਂ ਨੂੰ ਕੋਈ ਹੱਕ ਨਹੀਂ ਦੇਣਾ, ਇਹਨਾਂ ਦਾ ਕੋਈ ਵੀ ਬੰਦਾ ਭਾਵੇਂ ਬੋਲਦਾ ਹੀ ਆ, ਉਹਦੇ ਤੇ ਕੋਈ ਵੱਡਾ ਸਾਰਾ ਕੇਸ ਪਾਓ। ਕਰ ਲਿਓ ਚਾਅ ਪੂਰੇ। ਇਹ ਸਾਰੇ ਚਾਅ pakistan, ਚੀਨ ਤੇ ਬੰਗਲਾਦੇਸ਼ ਨੇ ਭਾਰਤ ਦੇ ਕਰ ਦੇਣੇ ਨੇ ਪੂਰੇ, ਤੇ ਇਸੇ ਵਿੱਚ ਹੀ ਸਾਡਾ ਚਾਅ ਪੂਰਾ ਹੋਣਾ ਹੈ ਕਿ ਸਾਡਾ khalistan ਬਹੁਤ ਜਲਦੀ ਬਣਨ ਵਾਲਾ ਹੈ। ਚੜ੍ਹਦੀ ਕਲਾ 'ਚ ਰਹੋ। ਮੈਂ ਇੱਥੇ ਆਪਣੀ ਗੱਲਾਂ ਨੂੰ ਸਮਾਪਤੀ ਕਰਦਾ ਹੋਇਆ ਕੱਲ੍ਹ ਕਿਸੇ ਨਵੇਂ ਵਿਸ਼ੇ ਦੇ ਨਾਲ, ਨਵੇਂ ਕੱਲ੍ਹ ਚੜ੍ਹਨ ਵਾਲੇ ਸੂਰਜ ਦੇ ਵਿੱਚ ਕੱਲ੍ਹ ਨੂੰ ਆਪਾਂ ਫਿਰ khalistan ਦੇ ਵਿੱਚ ਮਿਲਦੇ ਹਾਂ। ਠੀਕ ਹੈ ਜੀ, ਆਪਣਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।